ਚਲੋ ਚਲੋ, ਆ ਜਾ। ਨਹੀਂ, ਆ ਜਾ ਯਾਰ।
ਇਹ ਵਿਧ ਕਰ ਤਪੱਸਿਆ ਕਰੋ।
ਦੁਬਾਰਾ ਲੈ ਲਈ ਹੈ। ਉਹ ਖੜੇ। ਆ ਜਾ, ਮੋੜ ਖੜਾ।
ਓ ਡਾਕਟਰ।
ਆਲੀ ਚੱਕਦੀ ਸਾਰਿਆਂ ਨੇ, ਜਿੱਥੇ ਜਾ ਕੇ ਦੱਸ ਦੇ ਇਹਨਾਂ ਨੂੰ। ਦੇਖਿਓ ਭਾਜੀ, ਦੇਖਿਓ ਭੈਣ ਜੀ। ਲਓ ਵੀਰ ਜੀ।
ਅਰੇ ਟੈਨਸ਼ਨ ਨਾ ਖੜ, ਟੈਨਸ਼ਨ ਨਾ ਖੜਨ ਦੀ, ਤੂੰ ਕਾਤੇ ਵੀ ਅਚੋ।
ਮੈਂ ਤਾਂ ਇੱਥੇ ਹੀ ਪਾ ਲਿਆ ਬਹਿ ਕੇ, ਇੰਨਾ ਟਾਈਮ ਨਹੀਂ ਹੈ।
ਕੁਛ ਗਾਣੇ
ਨਾ ਪਾ ਫਿਰ ਰੱਬਾ ਬੂਟੇ ਦੇ ਉੱਪਰ ਪਾ। ਲੰਗਰ ਹਾਲ।
ਆ ਗਿਆ, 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 ਆ ਗਿਆ। ਮੇਰਾ ਇਹ ਡੈਡੀ ਨੂੰ ਕਿੱਥੇ ਤੇ ਆ ਗਿਆ?
ਤੁਹਾਡੇ ਡੈਡੀ ਨੂੰ ਪੁੱਛ ਲਓ।
ਉਹਦੇ ਕੋਲ ਡੈਡੀ ਹੋਵਾ, ਡੈਡੀ ਕੇ ਨਾਲ ਨਾ ਛੇ ਦੇਖੇ।
ਸੱਤ ਦੇਖੇ ਮੈਂ।
ਉਹ ਬਾਬਾ ਜੀ ਧਿਆਨ ਰੱਖੋ ਕੰਮ ਬਾਬੇ। ਤੁਸੀਂ ਸਭ ਤੋਂ ਪਹਿਲਾਂ ਪਹੁੰਚੇ, ਅਸੀਂ ਨਹੀਂ ਪਹੁੰਚੇ।
ਡੰਡਾ ਕਿੱਥੋਂ ਚੱਕਿਆ ਲਿਆ ਇਹਨਾਂ ਨੇ? ਹੁਣੇ ਉੱਥੋਂ ਲਿਆ।
ਕਰੋ ਲਿਆਇਆ। 100 ਰੁਪਏ ਚੱਲ ਲੰਗਰ ਲਈ। ਬਾਟੀ ਲੈ ਲੈ। ਖਿਚੜੀ ਦਾ ਲੰਗਰ ਬਹੁਤ ਸਵਾਦ। ਘੱਟ ਆ ਰਿਹਾ। ਆਪਾਂ ਆ ਸਾਹਿਬ ਪਾ ਚੱਲ ਰਿਹਾ ਤੇ। ਅੱਛਾ, ਇਹਨੂੰ ਮਾੜੀ ਘੱਟ ਕਰ। ਇਹ ਨਹੀਂ, ਇਹਦਾ ਚੀਜ਼ ਚੱਲੇ। ਇਹ ਬਣਾ ਸਭ ਪਾਸੇ ਰਿਹਾ। ਕਿਉਂ ਭਾਈ, ਠੀਕ ਹੈ ਨਾ? ਹਾਂ, ਬੜੀ ਵਿੱਚ ਨਹੀਂ ਦਿਖਣਾ। ਹਾਂ, ਉਹੀ ਆ, ਉਹੀ ਆ। ਲੰਗਰ ਖਾਂਦੇ ਆ ਤੇ ਚੱਲੀਏ ਨੀਚੇ ਵੱਲ ਨੂੰ, govind dham ਵੱਲ। ਮਿਲਦਾ ਤੁਹਾਨੂੰ। ਇਹ ਹੈ ਕਿਹੜਾ ਸਾਡੇ ਨਾਲ। ਇਹ ਕੱਲ੍ਹ ਦਾ ਗੁਆਚਿਆ ਹੋਇਆ ਸਾਨੂੰ, ਅੱਜ ਮਿਲਿਆ, ਰਾਤੀ ਮਿਲਿਆ ਸੀ ਡਿਸਪੈਂਸਰੀ 'ਚ। ਤੇ ਇੱਕ ਆਹ ਬੰਦਾ ਸਾਡਾ ਬਨ ਫੂਲ, ਇਹ ਰਾਤ ਦਾ ਨਹੀਂ, ਇਹ ਕੱਲ੍ਹ ਸਵੇਰ ਦੀ ਗੁੰਮ ਹੈ ਸਾਡੇ ਨਾਲ, ਜਦ ਦੀ ਯਾਤਰਾ ਸ਼ੁਰੂ ਹੋਈ ਹੈ। ਇਹ ਹੁਣ ਜਾ ਕੇ ਮਿਲਿਆ ਤੇ ਇਹਦੀ ਕਟਾਈ ਹੋਣੀ ਕਹਿੰਦੇ, ਇਹ ਦੋ ਬੰਦਿਆਂ ਨੇ ਕਰਨੀ ਹੈ, ਇੱਕ ਇਹ ਤੇ ਇੱਕ ਇਹਦੇ ਬੰਦੇ ਯਾਰੀ ਜਿਗਰੀ ਹੈ। ਤੇ ਹੁਣ ਜਾ ਰਹੇ ਆਪਾਂ ਥੱਲੇ ਵੱਲ, govind dham ਵੱਲ। ਥਕਾਵਟ ਤਾਂ ਨਹੀਂ ਹੈ ਕੋਈ? ਐਨ ਚਕਾ ਚੱਕ ਹੈ, ਪਹਿਲੀ ਵਾਰ ਆਇਆ ਬੰਦਾ ਬਨ ਫੂਲ, ਸੰਨੀ ਫੂਲ,
ਪਤਾ ਨਹੀਂ ਕਿਹੜਾ ਫੂਲ ਹੈ।
ਕਿਹੜਾ ਫੂਲ ਹੈ?
ਬਨਫੂਲ।
ਸੰਨੀ ਫੂਲ, ਬਨ ਫੂਲ ਕਹਿ ਰਹੇ
ਹੈ ਯਾਰ, ਤੁਸੀਂ ਕਰਿਆ ਮੇਰਾ ਇਹ ਨਾਂ ਖਰਾਬ ਹੈ ਤਾਂ ਮੇਰਾ ਨਾਂ ਬਨਫੂਲ ਇਹਦਾ।
ਕੀ ਸੀ?
ਹੈ
ਨਹੀਂ, ਪੇਪਰਾਂ 'ਚ ਬਨ ਫੂਲ ਹੈ।
ਬਨਫੂਲ ਤਾਂ ਮੇਰਾ ਨਾਮ ਪਤਾ ਤੁਹਾਨੂੰ ਵੀ ਬਨ ਜਾ ਫੂਲ, ਮਤਲਬ ਕਿ ਬਨ ਫੂਲ, ਬਨੋਂ ਕਾ ਫੂਲ ਥਾ।
ਵਜ੍ਹਾ ਕਿਆ ਹੋਈ ਇਹਦਾ ਨਾਮ ਰੱਖਣ ਦੀ?
ਤਾਂ ਵਜ੍ਹਾ ਕੀ ਸੁਣ ਲੈ ਗੱਲ। ਉਹ ਜਦੋਂ ਮੈਂ ਸਾਡੇ ਉਹ ਹੋਏ ਸਰਟੀਫਿਕੇਟ ਜਮਾ ਹੋਇਆ ਕਰਮੇ, ਮੈਨੂੰ ਠੀਕ ਕਰਵਾਉਣੇ ਪੈ ਗਿਆ, ਠੀਕ ਕਰਵਾਉਣਾ ਪਿਆ ਮੈਨੂੰ ਨਾਲ ਦਾ।
ਚੱਲ
ਠੀਕ ਕਰਵਾ ਕੇ ਫਿਰ ਦੁਬਾਰੇ ਕਰਾਏ, ਮਨਫੂਲ ਜਾਂ ਹਟੇ ਨਹੀਂ ਮੈਂ ਉਹ ਤੇ ਆਧਾਰ ਕਾਰਡ ਦਾ ਜਮਾ ਲਿਆ।
ਹੁਣ ਬਨ ਫੂਲ ਹੋ ਗਿਆ। ਹੁਣ ਬਨ ਫੂਲ ਹੈ।
ਬੜਾ ਆਨੰਦਮਈ ਰਿਹਾ ਉੱਪਰ।
ਪਿਛਲਾ ਰਸਤਾ ਉਹ ਅੱਗੇ ਨੂੰ ਕੱਟ ਹੋ ਗਿਆ ਨਾ।
ਹਾਂ, ਬੜਾ ਆਨੰਦਮਈ ਰਿਹਾ ਉੱਪਰ ਸਰੋਵਰ ਇਸ਼ਨਾਨ ਤੇ ਦਰਸ਼ਨ ਖੁੱਲੇ। ਅੰਦਰ ਵੀਡੀਓ ਬਣਾਈ ਨਹੀਂ। ਠੰਡੀ ਹਵਾ ਚੱਲ ਰਹੀ ਹੈ। ਸਾਹਮਣੇ ਦੇ ਪਹਾੜ ਦੇਖ ਲਓ, ਸਿੱਧੇ ਹੀ ਖੜੇ ਆ ਵੀ ਕਦ ਆਣ ਉੱਪਰ ਨੂੰ, ਕਦ ਉੱਪਰ ਨੂੰ ਆ ਜਾਣਾ। ਘੇਰਾ ਕਰਮਾ ਤੇ ਬਨ ਫੂਲ। ਇਹ ਗਲੇਸ਼ੀਅਰ ਹੈਗਾ ਲਾਸਟ, ਇਹ ਵੀ ਰਸਤੇ ਤੱਕ ਤਾਂ ਬੰਦ। 2-3 ਘੰਟੇ ਤੱਕ ਵਾਟਰ ਕ੍ਰਾਸਿੰਗ। ਘੋੜੇ ਕਰ ਲੋ ਘੋੜੇ, ਲੱਗ ਗਈ ਏਜੰਸੀ ਘੋੜਿਆਂ ਦੀ। ਰੈਸਟ ਟਾਈਮ ਨਹੀਂ ਬਾਬੂ, ਰੈਸਟ ਮਿਲ ਰਹੀ, ਰੈਸਟ।
ਸਨੋ ਲੱਗੀ ਪੈਣ ਨੀਚੇ ਮਿਕਸ। ਕੱਪੜੇ ਦੇਖ ਲਓ ਮੇਰੇ, ਆਹ ਦੇਖੋ ਸਨੋ ਗਿਰ ਰਹੀ ਹੈ। ਪਹਾੜ ਦੇਖੋ ਵਧੀਆ ਵਧੀਆ ਉੱਚੇ ਉੱਚੇ। ਬਸ ਨੀਚੇ ਪਹੁੰਚੀਏ ਢਾਬਿਆਂ ਕੋਲ। ਇੰਨੀ ਜਲਦੀ ਮੌਸਮ ਖਰਾਬ ਹੋਏਗਾ ਸੋਚਿਆ ਨਹੀਂ ਸੀਗਾ। ਸਨੋ ਚੱਲ ਰਹੀ ਉੱਪਰ, ਉੱਪਰ ਪੂਰੀ ਸਨੋ ਪੈ ਰਹੀ ਹੈ। ਸਨੋਫਾਲ ਸ਼ੁਰੂ ਹੋ ਗਈ। ਸਾਨੂੰ ਤਾਂ ਮਾਲਕ ਦਿਖਾ ਦਿੰਦਾ ਰੰਗ ਸਨੋਫਾਲ ਦੇ। ਆਹ ਦੇਖੋ ਸਨੋ ਕਿਵੇਂ ਜੰਮੀ ਵੀ ਦਾੜੀ ਦੇ। ਆਹ ਡਿੱਗ ਰਹੀ ਸਨੋ। ਉਹ ਖੜੇ ਕਰਮਾ ਸੰਨੀ। ਸਨੋ ਦੇ ਨਜ਼ਾਰੇ ਲੈ ਰਹੇ ਪੂਰੇ। ਸ਼ਾਮ ਦਾ ਮੌਸਮ ਖਰਾਬ, ਬਾਰਿਸ਼ ਤੇ ਸਨੋ ਰੁਕ ਚੁੱਕੀ। ਯਾਤਰੀ ਧਾਮ ਵੱਲ ਜਾ ਰਹੇ ਨੇ ਤੇ ਅਸੀਂ ਬਸ ਇਹ ਝਰਨੇ ਦਾ ਲੁਤਫ ਉਠਾ ਰਹੇ ਸੀਗੇ, ਜਿਹੜਾ ਇਹ ਝਰਨਾ ਹੈ। ਹਾਂਜੀ ਸੰਨੀ ਭਾਜੀ, ਅੱਜ ਦਾ ਕਿੱਦਾਂ ਰਿਹਾ ਐਕਸਪੀਰੀਅੰਸ?
ਐਕਸਪੀਰੀਅੰਸ ਬੜਾ ਵਧੀਆ ਰਿਹਾ। ਅੱਜ ਦਾ ਐਕਸਪੀਰੀਅੰਸ ਬੜਾ ਵਧੀਆ ਰਿਹਾ।
ਥਕਾਵਟ ਥਕੂਵਟ ਤਾਂ ਨਹੀਂ ਹੋਈ ਅੱਜ?
ਨਹੀਂ, ਅੱਜ ਨਹੀਂ ਥਕਾਵਟ ਹੋਈ।
ਅੱਜ ਬਿਲਕੁਲ ਚੱਕਵੇਂ ਰਹੇ।
ਕੱਲ੍ਹ ਥੋੜ੍ਹੀ ਸਿਹਤ ਖਰਾਬ ਸੀ।
ਚਲੋ ਡਾਕਟਰ ਵਧੀਆ ਮਿਲ ਗਿਆ, ਡਾਕਟਰ ਨੂੰ ਮਨਜ਼ੂਰ ਸੀ।
ਜੋ ਮਾਲਕ ਨੂੰ ਮਨਜ਼ੂਰ।
ਖਾਓ ਤੇ ਜਾਓ, ਨਜ਼ਾਰੇ ਲਓ। ਤੇ ਬਸ ਹੁਣ ਚੱਲਦੇ ਆ ਧਾਮ ਵੱਲ। ਇਹ ਹੈਗਾ Valley of flower ਦਾ ਰਸਤਾ ਤੇ ਇੱਥੇ ਗਾਈਡ ਕਰਨਾ ਜ਼ਰੂਰੀ ਹੈ। ਇਹ ਲਿਖਿਆ ਪੂਰੀ ਜਾਣਕਾਰੀ ਜੋ ਤੁਸੀਂ ਸਕਰੀਨ ਤੇ ਪੜ੍ਹ ਸਕਦੇ ਹੋ। ਤੇ Valley of flower national park ਇੱਕ ਇਹ ਰਸਤਾ ਹੈ। Valley of flower, ਫੁੱਲੋਂ ਕੀ ਘਾਟੀ, ਦੂਰੀ 4 ਕਿਲੋਮੀਟਰ। ਇਹ ਨੈਸ਼ਨਲ ਪਾਰਕ। ਜਾਣਾ ਤਾਂ ਹੈ ਕੱਲ੍ਹ, ਬਾਕੀ ਦੇਖਦੇ ਹਾਂ ਕਿਵੇਂ ਦਾ ਮਾਹੌਲ ਬਣਦਾ ਆਪਣਾ।
ਬ੍ਰਹਮ ਕਮਲ ਤੋਂ ਲੈ ਕੇ ਹਰੇਕ ਫੁੱਲ ਹੈ।
ਤਾਂ ਹੁਣ ਜਾ ਰਹੇ ਆਪਾਂ ਨੀਚੇ ਵੱਲ govind dham. ਬਰਸਾਤ ਦਾ ਜ਼ੋਰ ਪੂਰਾ ਤੇ ਸਾਰੀ ਰੇਨਕੋਟ ਚ ਪੈ ਕੇ ਸਾਹਮਣੇ ਆਪਣੀ ਫੌਜ ਜਾ ਰਹੀ ਹੈ, ਮਿਕਸ ਹੋ ਗਏ ਬੰਦੇ ਵੀ ਬੱਚੇ ਵੀ। ਇਹ ਹੈ ਜੀ ਨਜ਼ਾਰਾ ਇੱਥੇ ਦਾ ਜੋ ਸਵੇਰੇ ਗਏ ਸੀਗੇ ਆਪਾਂ। ਪੂਰਾ ਬਰਸਾਤ ਚੱਲ ਰਹੀ ਹੈ, ਪੂਰੀ ਬਰਸਾਤ ਚੱਲ ਰਹੀ ਹੈ ਤੇ ਮੇਰੇ ਅੱਗੇ ਅੱਗੇ ਸੰਨੀ ਹੈ ਇਹ। ਤੇ ਵਨ ਵੇ ਪੁਲ।
ਪੂਰੇ ਪਹਾੜ ਬੱਦਲ ਲੁਕੇ ਪਏ ਨੇ ਪਹਾੜ, ਇੰਨਾ ਮੌਸਮ ਖਰਾਬ ਹੈ, ਉੱਪਰ ਤਾਂ ਕੁਝ ਵੀ ਨਹੀਂ ਦਿਖ ਰਿਹਾ।